ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੀ ਬਹੁਤ ਹੀ ਲੰਬੇ ਅਰਸੇ ਬਾਅਦ ਮੈਂ ਵਲੋਗ ਬਣਾਉਣ ਲੱਗਾ ਦੁਬਾਰਾ। ਤੇ ਅੱਜ ਆ ਦੀਵਾਲੀ, ਸੋਚਿਆ ਦਿਖਾਇਆ ਜਾਵੇ ਕਿ ਆਸਟ੍ਰੇਲੀਆ 'ਚ ਐਜ਼ ਅ ਸਟੂਡੈਂਟ ਅਸੀਂ ਦੀਵਾਲੀ ਕਿਵੇਂ ਮਨਾਉਂਦੇ ਆ, ਹਨਾ। ਤੇ ਅੱਜ ਦੀ ਦੀਵਾਲੀ ਦਾ ਮੈਂ ਤੁਹਾਨੂੰ ਦਿਖਾਉਣਾ ਆ ਤੇ ਕੀ ਕੀ ਅਸੀਂ ਕਰਦੇ ਆ। ਸਵੇਰੇ ਆਪਾਂ ਕੰਮ ਤੇ ਗਏ ਸੀਗੇ, 4 ਵਜੇ ਪਹੁੰਚ ਗਏ, 3 ਵਜੇ ਉੱਠ ਕੇ ਤੇ ਆਪਾਂ ਦਿਹਾੜੀ ਲਗਾ ਆਏ ਆ, 3 ਵਜ ਚੱਲੇ ਆ। ਤੇ ਮੈਂ ਆਇਆ ਹੁਣ ਇੱਥੇ ਲੈਣ ਦੀਵੇ, ਕਿਉਂਕਿ ਸ਼ਾਮ ਨੂੰ ਜਾਣਾ ਆਪਾਂ ਗੁਰੂ ਘਰੇ ਤੇ ਦੇਖਣਾ ਆ ਕਿ ਕੀ ਕੀ ਆ। ਤੇ ਸਾਡੇ ਇੱਥੇ ਇੱਕ ਸਟੋਰ ਆ ਜਿਹਦਾ ਨਾਮ ਜਪ ਜੀ ਆ ਤੇ ਬਾਹਲਾ ਹੀ ਫੇਮਸ ਆ, ਸਾਰਾ ਕੁਝ ਮਿਲ ਜਾਂਦਾ A to Z। ਤੇ ਤੁਹਾਨੂੰ ਦਿਖਾਉਂਦਾ ਵੀ ਆ ਮੈਂ ਕੀ ਕੀ ਚੀਜ਼ ਇੱਥੇ ਹੁੰਦੀ ਤੇ ਕਿਵੇਂ ਕਿਵੇਂ ਮਿਲ ਜਾਂਦੀ ਆ। ਤੇ ਕਿਸੇ ਨੇ ਕੁਝ ਵੀ ਲੈਣਾ ਹੋਵੇ ਤੁਸੀਂ ਵੀ ਇੱਥੇ ਆ ਸਕਦੇ ਆ। ਅਗਰ ਤੁਸੀਂ ਨੀਅਰ Brisbane ਰਹਿੰਦੇ ਆ ਤਾਂ ਐਟ ਵਨ ਰੂਫ ਤੁਸੀਂ ਸਾਰਾ ਕੁਝ ਲੈ ਸਕਦੇ ਆ ਇੱਥੋਂ। ਤੇ ਆਜੋ ਤੁਹਾਨੂੰ ਦਿਖਾਉਂਦੇ ਆ। ਤੇ ਨਾਲੇ ਸਾਰਿਆਂ ਨੂੰ ਹੈਪੀ ਦੀਵਾਲੀ ਮੇਰੇ ਵੱਲੋਂ। ਚਲੋ ਜੀ ਆਜੋ ਚਲੀਏ। ਤੇ ਉਹ ਸਟੋਰ ਜੱਪ ਜੀ ਤੇ ਬੜਾ ਹੀ ਸੋਹਣਾ ਆ। ਤੇ ਮੈਂ ਤੁਹਾਨੂੰ ਦਿਖਾਉਂਦਾ ਅੰਦਰੋਂ ਹੋਰ ਕੀ ਇੱਥੇ ਦੀਵਾਲੀ ਦਾ ਕੀ ਕੀ ਇੰਤਜ਼ਾਮ ਆ ਤੇ ਕੀ ਕੀ ਸਮਾਨ ਅਵੇਲੇਬਲ ਆ। ਹਰ ਇੱਕ ਚੀਜ਼ ਦੀਵਾਲੀ ਦੇ ਇੱਥੇ ਮਿਲ ਜਾਣੀ ਆ। ਰੰਗੋਲੀ ਦਾ ਵੀ ਸਮਾਨ ਹੈਗਾ ਸਾਰਾ। ਤੇ ਅੱਜ ਆਪਾਂ ਦੇਖਦੇ ਹਾਂ ਕਿ ਅੱਗੇ ਲੈਂਦੇ ਆ। ਇੰਨਾ ਆਈਟਮ ਤਾਂ ਲੈਣਾ ਨਹੀਂ ਮੈਂ, ਇੰਨਾ ਕੁਛ ਇੱਥੇ ਪਿਆ ਆ। ਇੱਧਰ ਦੇਖੋ ਦੀਵੇ ਵੀ ਆ ਅਲੱਗ-ਅਲੱਗ ਟਾਈਪ ਦੇ। ਤੇ ਮੈਂ ਦੀਵੇ ਨਹੀਂ ਲੈਣੇ, ਮੈਂ ਆਹ ਲਊਂਗਾ ਕਿਉਂਕਿ ਉਹ 'ਚ ਤੇਲ ਪਾਣੇ ਵਾਲਾ ਬੜਾ ਪੰਗਾ। ਬਸ ਆਪਾਂ ਲੈ ਲਈ ਹੈ ਸਿਰਫ ਬੀਕਾਨੇਰ ਬਰਫੀ, ਉਹ ਵੀ ਅੱਧਾ ਕਿਲੋ। ਤੇ ਬਾਕੀ ਦੇਖਦੇ ਹਾਂ। ਦੇਖੋ ਗੁੜ ਦੇਖੋ ਕਿੱਦਾਂ ਸਭ ਇੱਥੇ। ਤੇ ਆਹ ਗੁੜ ਬੜਾ ਫੇਮਸ ਆ, ਅਰਜਨ ਜੈਗਰੀ, ਬਿਲਕੁਲ ਇੰਡੀਆ ਵਾਂਗੂ। ਆਪਾਂ ਟਰਾਈ ਕੀਤਾ, ਮੇਰੇ ਵੱਲੋਂ ਤਾਂ ਵਧੀਆ। ਬਾਕੀ ਤੁਸੀਂ ਟਰਾਈ ਕਰਕੇ ਦੇਖੋ ਕਿਹੋ ਜਿਹਾ ਆ। ਬਾਕੀ ਦੇਖੋ ਇਹ ਇੱਕ ਇੰਡੀਅਨ ਸਟੋਰ ਆ, ਕਰਾਈ ਪਈ ਨਾ ਬੱਲੇ ਬੱਲੇ।
ਹਰ ਇੱਕ ਚੀਜ਼ ਹੈ ਇੱਥੇ, ਇੰਡੀਆ ਤੋਂ ਲਿਆਉਣੇ ਦੀ ਕੋਈ ਲੋੜ ਨਹੀਂ। ਦੇਖੋ ਦਾਲਾਂ, ਸਾਡੀ ਦੀਵਾਲੀ ਆ, ਰੋਟੀਆਂ ਪਰੌਠੇ ਸਭ ਬਣੇ ਹੋ, ਖਾਲੀ ਮਾਈਕ੍ਰੋਵੇਵ ਚ ਲਾਣੇ ਆਪਾਂ। ਲਓ ਜੀ, ਆਪਾਂ ਜਿਹੜਾ ਵੀ ਸਮਾਨ ਲੈਣਾ ਸੀਗਾ, ਥੋੜਾ ਬਹੁਤਾ ਇੱਕ ਦੋ ਸਮਾਨ ਲੈਣਾ ਸੀ, ਉਹ ਆਪਾਂ ਲੈ ਚੁੱਕੇ ਆ। ਤੇ ਦੀਵਾਲੀ ਦੇ ਮੌਕੇ ਤੇ ਇੱਕ ਬਹੁਤ ਹੀ ਹਰ ਇੱਕ ਘਰ ਵਿੱਚ ਜ਼ਰੂਰੀ ਚੀਜ਼ ਆ, ਆਪਾਂ ਸਾਫ਼ ਸਫਾਈ ਕਰਦੇ ਆ। ਆਪਾਂ ਕੋਲ ਤਾਂ ਹਜੇ ਇੱਥੇ ਗੱਡੀ ਹੀ ਆ, ਤਾਂ ਮੈਂ ਸੋਚਿਆ ਕਿ ਅੱਜ ਗੱਡੀ ਧੋਤੀ ਜਾਵੇ ਵਧੀਆ ਤਰੀਕੇ ਨਾਲ, ਤੇ ਇਸ ਲਈ ਮੈਂ ਅੱਜ ਵਾਸ਼ਿੰਗ ਸਟੇਸ਼ਨ ਤੇ ਆਇਆ। ਤੇ ਹੁਣ ਆਪਾਂ ਗੱਡੀ ਧੋਵਾਂਗੇ ਬਿਲਕੁਲ ਵਧੀਆ ਤਰੀਕੇ ਨਾਲ। ਇੱਥੇ ਧੋਵਾਂਗੇ ਆਪਾਂ ਗੱਡੀ ਬਿਲਕੁਲ ਵਧੀਆ ਤਰੀਕੇ ਨਾਲ, ਕੋਈ ਚੱਕਰ ਨਹੀਂ। ਐਨ ਅੰਦਰੋਂ ਵੀ ਵਧੀਆ ਤਰੀਕੇ ਨਾਲ ਤੇ ਬਾਹਰੋਂ ਵੀ। ਬਸ ਆਪਾਂ ਇੱਥੇ ਪੇ ਕਰੀ ਜਾਣਾ, ਸਾਰਾ ਕੁਝ ਯੂਜ਼ ਕਰੀ ਜਾਣਾ। ਸਾਰਿਆਂ ਤੋਂ ਪਹਿਲਾਂ ਆਪਾਂ ਮਾਰਨਾ ਪਾਣੀ, ਪਹਿਲਾਂ $4 ਦਾ ਕਰ ਲਈਏ, ਇਹਨੂੰ ਰਿੰਸ ਤੇ ਕਰ ਲੈਣਾ ਆਪਾਂ। ਤੇ ਬਸ ਆਪਾਂ ਇੱਥੇ ਹੀ ਪੇ ਕਰ ਦੇਣਾ ਏਦਾਂ ਹੀ। ਪੈਸੇ ਪੇ ਹੋ ਗਏ ਆ ਤੇ ਉੱਧਰ ਉਹ ਵਾਸ਼ ਆਊਟ ਚੱਲਣ ਲੱਗ ਪੈਣਾ ਹੁਣ। ਆ ਦੇਖਿਓ, ਵਾਸ਼ ਚੱਲ ਪਿਆ। ਲੋ ਬਈ ਮਿੱਤਰੋ, ਆਪਣੀ ਗੱਡੀ ਪੂਰੀ ਫੋਮ ਨਾਲ ਫੁੱਲ ਹੋ ਗਈ ਆ। ਹੁਣ ਆਪਾਂ ਫਿਰ ਇਹਨੂੰ ਪਾਣੀ ਮਾਰਾਂਗੇ ਇੱਕ ਵਾਰ, ਫਿਰ ਇਹਨੂੰ ਧੋਵਾਂਗੇ। ਬਸ ਫਿਰ ਆਪਾਂ ਉਹ ਵੈਕਿਊਮ ਤੇ ਜਾ ਕੇ ਗੱਡੀ ਅੰਦਰੋਂ ਸਾਫ਼ ਕਰਾਂਗੇ ਆਪਣੇ ਆਪ। ਇੱਕ ਵਾਰ ਫਿਰ ਵੀ ਪੈਸੇ ਪਾਣੇ ਪੈਣੇ ਆਪਾਂ ਨੂੰ। ਆਪਣਾ ਧੋ ਦਈਏ ਚੱਜ ਨਾਲ। ਗੱਡੀ ਆਪਾਂ ਧੋ ਲਈ ਆ ਪੂਰੀ, ਮੈਟ ਵੀ ਧੋ ਹੋ ਗਏ ਆ ਤੇ ਐਨ ਸਹੀ ਆ। ਹੁਣ ਆਪਾਂ ਇੱਥੇ ਵੈਕਿਊਮ ਮਾਰਨਾ ਬਸ, ਜਿਹੜਾ ਗੱਡੀ 'ਚ ਗੰਦ ਗੁੰਦ ਸਭ ਉਹ ਕੱਢਣਾ, ਕਿਉਂਕਿ ਇਹ ਸੈਲਫ ਸਰਵਿਸ ਆ, ਇੱਥੇ ਗੱਡੀ ਆਪੇ ਧੋਣੀ ਪੈਂਦੀ ਆ। ਬਾਕੀ ਸਾਰਾ ਕੁਝ ਹੁੰਦਾ, ਬਸ ਪੈਸੇ ਪੇ ਕਰੀ ਜਾਓ ਤੇ ਗੱਡੀ ਧੋਈ ਜਾਓ। ਤੇ ਦੀਵਾਲੀ ਤੇ ਮੈਂ ਸੋਚਿਆ ਸੀ ਸ਼ੁਭ ਕੰਮ ਕਰ ਲਈਏ ਕਿ ਗੱਡੀ ਧੋ ਲਈਏ ਚੱਜ ਨਾਲ। ਵੈਸੇ ਤਾਂ ਟਾਈਮ ਲੱਗਦਾ ਨਹੀਂ ਜ਼ਿਆਦਾ, ਤੁਸੀਂ ਦੇਖ ਸਕਦੇ ਹੋ।
ਹਾਲਤ ਵਾਹਵਾ ਵਿਗੜ ਗਈ ਆ ਵੀ ਸਵੇਰ ਦੇ ਲੱਗੇ ਹੋਏ ਆ। ਗੱਡੀ ਹੁਣ ਬਿਲਕੁਲ ਸਾਫ਼ ਹੋ ਗਈ ਐਨ, ਕਿਉਂਕਿ ਅੱਜ ਦੀਵਾਲੀ ਸੀ, ਤੁਹਾਨੂੰ ਦੱਸਿਆ ਸੀ। ਤੇ ਹੁਣ ਗੱਡੀ ਵਾਲੀ ਫੇਰ ਖਤਮ, ਹੁਣ ਆਪਾਂ ਚੱਲੇ ਆਂ ਘਰ, ਤਿਆਰ ਹੋਈਏ, ਨਹਾਈਏ ਧੋਈਏ ਤੇ ਹੁਣ ਆਪਾਂ ਜਾਣਾ ਗੁਰਦੁਆਰੇ। ਹੁਣ ਤੁਹਾਨੂੰ ਗੁਰਦੁਆਰੇ ਦਾ ਦਿਖਾਉਂਦੇ ਆ ਸਾਰਾ ਕੁਛ। ਆ ਜਾਓ ਫਿਰ, ਅੱਜ ਆਪਾਂ ਦਿਖਾਉਂਦੇ ਤੁਹਾਨੂੰ ਦੀਵਾਲੀ, Brisbane ਦੀ ਦੀਵਾਲੀ।
ਲਓ ਜੀ, ਆਪਾਂ ਹੋ ਗਏ ਰੈਡੀ ਤੇ ਗੁਰੂ ਘਰੇ ਜਾਣੇ ਲਈ, ਕਿਉਂਕਿ ਆਪਾਂ ਬਾਕੀ ਦਾ ਸਾਰਾ ਕੰਮ ਕਰ ਲਿਆ ਜੋ ਵੀ ਕਰਨੇ ਵਾਲਾ ਸੀਗਾ। ਦੀਵੇ ਲੈ ਲਏ ਤੇ ਆਪਾਂ ਮਿਠਾਈ ਲੈ ਲਈ ਤੇ ਹੁਣ ਆਪਾਂ ਜਾਣਾ ਆ। ਵੈਸੇ ਜਦੋਂ ਆਪਾਂ ਇੰਡੀਆ ਦੀਵਾਲੀ ਮਨਾਈ ਦੀ ਹੁੰਦੀ ਸੀ, ਆਪਾਂ ਘਰ ਦੇ ਨਾਲ ਖੇਤਾਂ 'ਚ ਦੀਵਾ ਲਗਾਉਣ ਜਾਈਦਾ ਸੀਗਾ ਤੇ ਮੰਦਿਰ ਜਾਈਦਾ ਸੀ ਤੇ ਗੁਰੂ ਘਰੇ ਵੀ ਜਾਈਦਾ ਸੀਗਾ। ਤੇ ਬਟ ਇੱਥੇ ਖੇਤ ਨਹੀਂ ਹੈਗੇ ਤੇ ਮੰਦਿਰ ਹੈਗਾ, ਬਟ ਮੰਦਿਰ ਵਾਹਵਾ ਦੂਰ ਹੈ, ਮੰਦਿਰ ਜਾ ਨਹੀਂ ਸਕਦਾ। ਹੁਣ ਲੇਟ ਬਹੁਤ ਹੋ ਗਿਆ ਕੰਮ ਦੇ ਕਾਰਨ ਤੇ ਖਾਲੀ ਗੁਰੂ ਘਰੇ ਜਾ ਸਕਦਾ। ਅੱਜ ਉੱਥੇ ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਤੇ ਮੈਂ ਤੁਹਾਨੂੰ ਦਿਖਾਉਂਦਾ ਕਿ ਬ੍ਰਿਸਬੇਨ ਵਿੱਚ ਕਿਵੇਂ ਦੀਵਾਲੀ ਤੇ ਰੌਣਕਾਂ ਹੁੰਦੀਆਂ ਤੇ ਕਿਵੇਂ ਉੱਥੇ ਸੰਗਤ ਹੁੰਦੀ ਗੁਰੂ ਘਰੇ। ਤੇ ਤੁਹਾਨੂੰ ਗੁਰੂ ਘਰ ਵੀ ਦਿਖਾਊਂਗਾ ਕਿਹੋ ਜਿਹਾ ਆ ਤੇ ਕਿੱਡਾ ਕੁ ਵੱਡਾ ਆ। ਵੀਡੀਓ ਬਣਾਊਂਗਾ ਜਿੰਨਾ ਕੈਪਚਰ ਕਰ ਸਕਾਂ। ਚਲੋ ਤੇ ਮੇਰੇ ਨਾਲ ਬਣੇ ਰਹੋ ਤੇ ਮੈਂ ਤੁਹਾਨੂੰ ਦਿਖਾਣਾ ਕਿ ਅੱਜ ਬ੍ਰਿਸਬੇਨ ਸਿੱਖ ਟੈਂਪਲ ਕਿਹੋ ਜਿਹਾ। ਲਓ ਜੀ, ਆਪਾਂ ਪਹੁੰਚ ਗਏ ਆ ਬ੍ਰਿਸਬੇਨ ਸਿੱਖ ਟੈਂਪਲ ਤੇ ਜਿੱਥੇ ਤੁਸੀਂ ਦੇਖ ਸਕਦੇ ਹੋ ਵਾਹਵਾ ਹੀ ਸੰਗਤਾਂ ਆ। ਫੁੱਲ ਝੜੀਆਂ ਵੀ ਚਲਾ ਰਹੇ ਆ ਜਿਹੜੇ ਚਲਾਣੇ ਵਾਲੇ ਆ ਨਿਆਣੇ। ਤੇ ਇੱਧਰ ਆਪਣੇ ਰਸ ਦੀ ਸੇਵਾ ਚੱਲਦੀ ਆ। 9 ਵਜ ਚੱਲੇ ਆ ਤੇ ਸੰਗਤ ਦੇਖ ਸਕਦੇ ਆ, ਲੋਕ ਆਪਣਾ ਆਪਣਾ ਕੰਮ ਖਤਮ ਕਰਕੇ ਪਹੁੰਚੇ ਹੋਏ ਆ।
ਫਿਰ ਗੁਰਦੁਆਰੇ ਆਣਾ, ਨਾ ਨਾਈ ਕੋਲ ਜਾਣਾ। ਇਹ ਨਹੀਂ ਵੀ ਨਾਈ ਕੋਲ ਨਹੀਂ ਜਾਣਾ ਤੇ ਘਰ ਆਪਾਂ ਕੈਂਚੀ ਫੜ ਲਈਏ, ਨਹੀਂ ਭਾਈ, ਕੇਸ ਗੁਰੂ ਦੀ ਮੋਹਰ ਹਨ, ਇਹਦਾ ਸਤਿਕਾਰ ਕਰੀਏ, ਗੁਰੂ ਵਾਲੇ ਬਣੀਏ ਤਾਂ ਕਿ ਜੀਵਨ ਸਫਲ ਤੇ ਸੁਹੇਲਾ ਹੋ ਜਾਏ। ਆਓ ਆਪਾਂ ਕੀਰਤਨ ਨਾਲ ਜੁੜਾਂਗੇ। ਸਤਿਕਾਰਯੋਗ, ਅਤੀ ਸਤਿਕਾਰਯੋਗ ਮੇਰੇ ਵੀਰ, ਵੱਡੇ ਵੀਰ ਜੀ ਭਾਈ ਸਾਹਿਬ ਭਾਈ ਕਬੀਰ ਸਿੰਘ ਜੀ, ਉਹ ਆਪ ਜੀ ਨੂੰ ਪੁਰਾਤਨ ਕੀਰਤਨੀ ਗੁਰੂ ਦੀ ਰਹਿਮਤ ਹੈ, ਉਹ ਆਪ ਜੀ ਨੂੰ ਜੋੜਨਗੇ। ਭਾਈ ਜਸਪਾਲ ਸਿੰਘ ਜੀ ਇੰਗਲੈਂਡ ਵਾਲੇ, ਉਹਨਾਂ ਨੂੰ ਬੇਨਤੀ ਹੈ ਸਟੇਜ ਤੇ ਆਓ ਭਾਈ ਸਾਹਿਬ ਦੇ ਨਾਲ, ਆਓ ਸਾਰੇ ਰਲ ਕੇ ਲਾਹਾ ਲਈਏ। ਤੇ ਭਾਈ ਕਬੀਰ ਸਿੰਘ ਜੀ ਆਪ ਜੀ ਨੂੰ ਹੁਣ ਕੀਰਤਨ ਦੁਆਰਾ ਨਿਹਾਲ ਕਰਨਗੇ ਜੀ। ਤਦ ਤੱਕ ਸਾਰੀ ਸੰਗਤ ਜਪੀਏ ਜੀ, ਵਾਹਿਗੁਰੂ ਵਾਹਿਗੁਰੂ, ਜਪੋ ਵਾਹਿਗੁਰੂ।
ਹਾਂਜੀ ਜੀ, ਜਿੱਦਾਂ ਕਿ ਤੁਸੀਂ ਦੇਖਿਆ ਕਿ ਅੱਜ ਦਾ ਆਪਾਂ ਵਲੋਗ ਜੋ ਬਣਾਇਆ, ਜੋ ਤੁਸੀਂ ਸਾਰਾ ਕੁਝ ਵਾਚ ਕਰ ਲਿਆ, ਅੱਜ ਦਾ ਆਪਣੀ ਦੀਵਾਲੀ ਦਾ ਦਿਨ ਕਿਹੋ ਜਿਹਾ ਗਿਆ, ਆਪਾਂ ਗੁਰੂ ਘਰੇ ਗਏ, ਸਾਰਾ ਕੰਮ ਕੀਤਾ, ਕਿਵੇਂ ਸਟਾਰਟ ਕੀਤਾ, ਤੇ ਆਪਾਂ ਵਲੋਗਿੰਗ ਦੁਬਾਰਾ ਸ਼ੁਰੂ ਕੀਤੀ ਆ ਨਵੇਂ ਇੱਕ ਦੀਵਾਲੀ ਵਾਲੇ ਦਿਨ ਇੱਕ ਆਸ ਰੱਖ ਕੇ ਤੇ ਦੀਆ ਜਲਾ ਕੇ ਕਿ ਕੋਈ ਨਵੇਂ ਕੰਮ ਦੀ ਸ਼ੁਰੂਆਤ ਕੀਤੀ ਆ। ਤੇ ਸਾਰੇ ਜਣੇ ਦੁਆਵਾਂ ਦਿਓ ਕਿ ਆਪਾਂ ਵਧੀਆ ਵਧੀਆ ਵਲੌਗ ਬਣਾਈਏ ਤੇ ਵਧੀਆ ਵਧੀਆ ਲੋਕੇਸ਼ਨਾਂ ਸ਼ੇਅਰ ਕਰੀਏ। ਤੇ ਅਗਰ ਤੁਸੀਂ ਬ੍ਰਿਸਬੇਨ 'ਚ ਰਹਿੰਦੇ ਆ ਜਾਂ Australia 'ਚ ਰਹਿੰਦੇ ਆ, ਮੇਰੇ ਨਾਲ ਜੁੜੇ ਰਹੋ, ਤੁਹਾਨੂੰ ਮੈਂ ਬਹੁਤ ਹੀ ਵਧੀਆ ਵਧੀਆ ਲੋਕੇਸ਼ਨਾਂ ਦਿਖਾਊਂਗਾ ਆਉਣ ਵਾਲੇ ਸਮੇਂ 'ਚ। ਤੇ ਚੈਨਲ ਨੂੰ subscribe ਕਰ ਲਿਓ, ਲਾਈਕ ਕਰ ਦਿਓ ਵੀਡੀਓ ਨੂੰ ਤੇ ਸ਼ੇਅਰ ਕਰ ਦਿਓ ਜੇ ਤੁਸੀਂ ਕਰ ਸਕਦੇ ਆ, ਤੇ ਬਾਕੀ ਆਪਣੀਆਂ ਦੁਆਵਾਂ ਦਿਓ। ਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ। ਇੱਥੇ ਆਪਾਂ ਇਸ ਦਿਨ ਦਾ ਤੇ ਇਸ ਵਲੌਗ ਦਾ ਫਿਨਿਸ਼ ਕਰਦੇ ਹਾਂ। ਤੇ ਸ਼ੁਕਰੀਆ ਜੀ ਇੰਨੀ ਦੇਰ ਤੱਕ ਆ ਮੇਰਾ ਵਲੌਗ ਵੇਖਣ ਲਈ, ਇੰਨਾ ਟਾਈਮ ਕੱਢ ਕੇ ਇਸ ਵਿਹਲੇ ਬੰਦੇ ਦਾ ਵਲੌਗ ਦੇਖਣ ਲਈ ਧੰਨਵਾਦ ਜੀ।